ਰਵਾਉਂਦਾ ਵੀ ਆ, ਭੁੱਖੇ ਵੀ ਰੱਖਦਾ ਤੇ ਰਜਾਉਂਦਾ ਵੀ ਆ, ਨਿੰਦਿਆ ਵੀ ਕਰਾਉਂਦਾ ਤੇ ਉਸਤਤ ਵੀ ਕਰਾਉਂਦਾ। ਫਿਰ ਮਹਾਰਾਜ ਕਹਿੰਦੇ, ਉਸਤਤ ਨਿੰਦਾ ਦੋਇ ਤਿਆਗੋ, ਪੂਜੋ ਪੰਥ ਹਰਿ ਨਾਮਾ। ਉਸਤਤ ਨਿੰਦਿਆ ਦੋਈ ਤਿਆਗ ਦਿਓ, ਦੋ ਤਿਆਗ ਦਿਓ। ਭਗਤ ਨਾਮਦੇਵ ਜੀ ਆਪਣੇ ਡੇਰੇ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਕਰਦੇ ਸੀ, ਬੱਚਿਆਂ ਨੂੰ ਪੜ੍ਹਾਉਂਦੇ ਸੀ। ਭਗਤ ਨਾਮਦੇਵ ਜੀ ਬੜੇ ਉੱਚ ਕੋਟੀ ਦੇ ਭਗਤ ਹੋਏ ਨੇ। ਉਹਨਾਂ ਨੂੰ 72 ਵਾਰ ਭਗਵਾਨ ਨੇ ਦਰਸ਼ਨ ਦਿੱਤੇ, ਕ੍ਰਿਸ਼ਨ ਭਗਵਾਨ ਨੇ ਆਪ ਆ ਕੇ ਦਰਸ਼ਨ ਦਿੱਤੇ 72 ਵਾਰ। ਸਾਰਿਆਂ ਦੇ ਵਿੱਚ ਹੀ ਰੱਬ ਦੇਖਣ ਲੱਗ ਗਏ ਸੀ, ਸਾਰਿਆਂ 'ਚ ਹੀ ਰੱਬ। ਕੇਰਾਂ ਪ੍ਰਸ਼ਾਦਾ ਪਾਣੀ ਬਣਾਉਂਦੇ, ਇੱਕ ਕੁੱਤਾ ਆ ਗਿਆ। ਉਹ ਕੁੱਤਾ ਪ੍ਰਸ਼ਾਦੇ ਚੱਕ ਕੇ ਭੱਜ ਲਿਆ ਉਹਨਾਂ ਦੇ। ਜਦੋਂ ਭੱਜਿਆ, ਸਬਜ਼ੀ ਪਾਈ ਕੌਲੀ 'ਚ, ਨਾਲ ਲਿਆ ਪਾਣੀ, ਭੱਜ ਲਏ। ਕਹਿੰਦੇ, ਹੇ ਭਗਵਾਨ, ਰੁੱਖੀ ਨਾ ਖਾਇਓ, ਹੇ ਭਗਵਾਨ, ਰੁੱਖੀ ਨਾ ਖਾਇਓ। ਬੜੀ ਲੰਮਾ ਪੈਂਡਾ ਭੱਜੀ ਗਏ ਡੌਗੀ ਦੇ ਮਗਰ, ਕੁੱਤੇ ਮਗਰ। ਮਗਰ ਭੱਜੀ ਗਏ, ਰੁੱਖੀ ਨਾ ਖਾਇਓ। ਜਦੋਂ ਜਾ ਕੇ ਕੁੱਤਾ ਰੁਕ ਗਿਆ, ਕਹਿੰਦੇ, ਮਹਾਰਾਜ, ਆਹ ਲਓ ਸਬਜ਼ੀ ਨਾਲ ਪਾਣੀ, ਕਿਤੇ ਰੁੱਖੀ ਨਾ ਖਾਇਓ। ਉੱਥੇ ਹੀ ਭਗਵਾਨ ਹਾਜ਼ਰ ਹੋ ਗਏ। ਕਹਿੰਦੇ, ਤੂੰ ਮੈਨੂੰ ਕੁੱਤਿਆਂ 'ਚ ਵੀ ਦੇਖਦਾ? ਕਹਿੰਦਾ, ਮਹਾਰਾਜ, ਤੂੰ ਉਹ ਕਿਹੜੀ ਜਗ੍ਹਾ ਇੱਥੇ ਨਹੀਂ ਹੈ ਤੂੰ? ਸਾਰੇ ਪਾਸੇ ਹੀ ਤੂੰ ਹੈ। ਘਟ ਘਟ ਮੈਂ ਹਰਿ ਜੂ ਵਸਿਓ, ਸੰਤਨ ਕੇ ਉਪਕਾਰ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਨਾ ਕੋ ਬੋਲੇ ਰੇ। ਰਾਮ ਬਿਨਾ ਤਾਂ ਕੋਈ ਨਹੀਂ ਬੋਲਦਾ, ਸਾਰਿਆਂ 'ਚ ਰਾਮ ਬੋਲਦਾ, ਸਾਰੇ ਪਾਸੇ ਹੀ ਹੈ। ਐਡੀ ਭਗਤੀ ਦੇ ਮਾਲਕ ਹੋਏ, ਐਡੀ ਭਗਤੀ ਦੇ ਮਾਲਕ। ਉਹ ਆਪਣੇ ਬੱਚਿਆਂ ਨੂੰ, ਅੱਗੇ ਮਹਾਂਪੁਰਸ਼ ਹੀ ਪੜ੍ਹਾਉਂਦੇ ਹੁੰਦੇ ਸੀ, ਸਕੂਲ ਸਕਾਲ ਨਹੀਂ ਸੀ ਹੁੰਦੇ। ਉਹ ਬੱਚਿਆਂ ਨੂੰ ਪੜ੍ਹਾਉਂਦੇ, ਇੱਕ ਸ਼ਾਹੂਕਾਰ ਨੇ ਆਪਣਾ ਬੱਚਾ ਪੜ੍ਹਨ ਵਾਸਤੇ ਲਾ ਦਿੱਤਾ। ਜਦੋਂ ਲਾਇਆ, ਉਹਦੀ ਮਾਂ ਨੇ ਤਾਂ ਤਿਆਰ ਕੀਤਾ, ਉਹਦੇ ਗਹਿਣੇ ਪਾਏ, ਬੱਚੇ ਦੇ ਗਲ 'ਚ ਚੈਨ ਪਾਈ, ਹੱਥ 'ਚ ਕੜੇ ਸੋਨੇ ਦੇ ਪਾਏ ਹੋਏ, ਹੱਥ 'ਚ ਸੋਨੇ ਦੇ ਕੜੇ ਪਾਏ ਹੋਏ, ਭੇਜ ਦਿੱਤਾ ਪੜ੍ਹਨ ਵਾਸਤੇ। ਜਦੋਂ ਪੜ੍ਹਾਇਆ, ਕਿਉਂ ਜਿਹੜੇ ਹੁੰਦੇ ਆ ਸ਼ਰਧਾਲੂ, ਉਹ ਪੜ੍ਹਨ ਵਾਸਤੇ ਬੱਚੇ ਆਪਣੇ ਉੱਥੇ ਹੀ ਲਾਉਂਦੇ। ਇੱਧਰ ਹੁੰਦੇ ਨੇ ਮਹਾਂਪੁਰਸ਼ ਦਿਆਲੂ, ਦਿਆਲੂ ਕਿਰਪਾਲੂ, ਕਿਉਂ ਰੱਬ ਨਾਲ ਮਿਲੇ ਹੋਏ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਸਹੁੰ ਥੱਕੇ ਜੀ ਕਦੇ ਨਾ ਬੋਲੇ ਕੌੜਾ। ਉਹ ਮਿੱਠੇ ਮਿੱਠੇ ਬੋਲ ਬੋਲ ਕੇ ਆਪਣੇ ਪੜ੍ਹਾਉਂਦੇ ਆ। ਮੈਂ ਪੜ੍ਹ ਲਈ ਇੱਕ ਵਾਰ ਆਪਾਂ।